ਉੱਥੇ ਸੁੱਝਦਾ ਕੱਖ ਨਹੀਂ ਜੀ।
ਮੈਂ ਤਾਂ ਆਪ ਸੋਚਾਂ ਚ ਪੈ ਗਿਆ। ਮੈਂ
ਤੇ ਤੁਸੀਂ ਇਹਨਾਂ ਦਾ ਸ਼ੋਸ਼ਾ ਚੈੱਕ ਕਰੋ, ਸੋਸ਼ਲ ਮੀਡੀਆ ਦਾ ਸਭ ਤੋਂ ਵੱਡਾ ਸ਼ੋਸ਼ਾ ਚੈੱਕ ਕਰੋ, ਕੀ ਸ਼ੋਸ਼ੇ ਕਰਦੇ ਨੇ, ਠੀਕ ਆ। ਫਿਰ ਅੱਗੇ ਹੋਰ ਤੁਹਾਨੂੰ ਆਪਾਂ ਵੀਡੀਓ ਦਿਖਾਉਂਦੇ ਹਾਂ, ਕਿਰਨ ਬਾਲਾ ਦੀ ਵੀ ਦਿਖਾਉਂਦੇ ਹਾਂ ਕੀ ਕਰਦੀ ਕਿਰਨ ਬਾਲਾ।
ਕਦੀ ਤਾਂ ਅੱਧੀ ਰਾਤ ਅੱਧੀ ਚਲ ਗਿਆ, ਮੈਨੂੰ ਕੁਝ ਨਾ ਪਤਾ ਲੱਗੇ। ਮੈਂ ਬਹੁਤ ਤੰਗ ਹੋਇਆ ਅੱਜ, ਮੈਨੂੰ ਕੁਛ ਮੈਂ ਯਾਰ ਬਹੁਤ ਔਖਾ। ਮਿੰਟ 'ਚ ਬਿਮਾਰ ਹੋ ਗਈ, ਮਿੰਟ 'ਚ ਹੀ। ਹਜੇ ਮੈਂ ਵੀ ਨਿਕਲਿਆ ਹੀ ਆ ਘਰੋਂ, ਮੈਂ ਜਲੰਧਰ ਪਹੁੰਚਿਆ, ਨਾਲ ਹੀ ਮੈਨੂੰ ਫੋਨ ਆ ਗਿਆ, ਕਹਿੰਦੇ ਵੀ ਪ੍ਰੀਤ ਨਹੀਂ ਠੀਕ ਹੈ। ਮੈਂ ਜਲੰਧਰ ਪਹੁੰਚਿਆ, ਮੈਨੂੰ ਬੜਾ ਮੈਂ ਮੰਮੀ ਫੋਨ ਫੋਨ ਹੋਰ ਕੀਤਾ ਸੀ, ਉਹ ਲੇਟ ਆਇਆ, ਉਹ ਕਹਿੰਦਾ ਭਾਈ ਦਰਵਾਜ਼ਾ ਲੱਗਾ। ਉਹਨੇ ਭਾਈ ਉਹਨੇ ਨੂੰ ਮੈਂ ਸੰਦੀਪ ਭਾਈ ਨੂੰ ਫੋਨ ਕੀਤਾ। ਮੈਂ ਉਧਰੋਂ ਗੱਡੀ ਲੈ ਕੇ, ਮੈਨੂੰ ਨਾ ਪਤਾ ਲੱਗੇ ਰੋਡ ਮੈਂ ਕਿੱਧਰ ਨੂੰ ਜਾਣਾ, ਉਹ ਗਲਤ ਰੋਡ ਚੱਲ ਗਿਆ, ਮੂਹਰੇ ਫਾਟਕ ਲੱਗਾ, ਅੱਧਾ ਘੰਟਾ ਮੈਂ ਰੋਇਆ ਗੱਡੀ 'ਚ ਬਹਿ ਕੇ। ਮੈਂ ਕਿਹਾ ਮੈਨੂੰ ਕੁਝ ਹੋ ਗਿਆ। ਉੱਤੋਂ ਤੁਸੀਂ ਮੈਨੂੰ ਕਹਿਤਾ ਵੀ ਬੇਹੋਸ਼ ਹੋ ਗਈ, ਉੱਤੋਂ ਬਾਅਦ ਤੁਸੀਂ ਫੋਨ ਹੀ ਨਹੀਂ ਚੱਕਿਆ, ਉੱਤੋਂ ਬਾਅਦ ਫੋਨ ਹੀ ਨਹੀਂ ਚੱਕਿਆ ਤੁਸੀਂ ਮੇਰਾ।
ਹੋਈ ਆ। ਅਸੀਂ ਸਕੂਟਰੀ ਤੇ ਬਹਿ ਗਈਆਂ ਸੀ।
ਉੱਤੋਂ ਸੰਦੀਪ ਭਾਈ ਮੈਨੂੰ ਕਹਿੰਦਾ ਤੂੰ ਆਰਾਮ ਨਾਲ ਆਈ, ਉਹ ਠੀਕ ਆ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ, ਉੱਤੋਂ ਮੇਰੀ ਗੱਲ ਵੀ ਨਾ ਕਰਾਈ। ਮੈਂ ਕਿਹਾ ਵੀਡੀਓ ਕਾਲ ਕਰਨੀ, ਉਹ ਠੀਕ ਆ, ਤੂੰ ਆ ਜਾ ਬਸ। ਮੈਂ ਪਤਾ ਕਿੰਨੀ ਟੈਨਸ਼ਨ 'ਚ ਪੈ ਗਿਆ ਸੀਗਾ, ਮੈਂ ਪਤਾ ਨਹੀਂ ਕੀ ਹੋ ਗਿਆ।
ਮੈਨੂੰ ਮੈਨੂੰ ਕਹੇ ਮੈਨੂੰ ਉੱਥੇ ਸੁੱਝਦਾ ਕੱਖ ਨਹੀਂ ਜੀ।
ਮੈਂ ਤਾਂ ਆਪ ਸੋਚਾਂ 'ਚ ਪੈ ਗਿਆ। ਮੈਂ ਸੋਚਾਂ ਮੈਂ ਘਰੇ ਰੱਖੀ ਲੈ ਗਿਆ ਨਾ ਮੰਮੀ, ਐਕਟਿਵਾ ਤੈਨੂੰ ਆਉਂਦੀ ਹੋਊਗੀ, ਇਹਨੂੰ ਵੀ ਆਉਂਦੀ ਹੈ, ਤੇ ਦੋਨੇ ਜਾਣੇ ਬੰਦਾ ਬਣਾ ਕੇ ਲੈ ਜਾਂਦਾ ਮਿੰਟੋ ਮਿੰਟ।
ਤਾਂ ਕਿਤੇ ਰੋਡ
ਨਹੀਂ।
ਪਹਿਲਾਂ ਤਾਂ ਤੁਹਾਨੂੰ ਅਸੀਂ ਪਾਉਂਦੇ ਹਾਂ ਫਟੇ ਮੂੰਹ ਦੇ ਸ਼ਗਨ, ਠੀਕ ਹੈ। ਫਟੇ ਮੂੰਹ ਤੁਹਾਡਾ ਸੌ ਵਾਰੀ, ਲੱਖ ਵਾਰੀ, ਹਜ਼ਾਰ ਵਾਰੀ, ਜਿੰਨੀ ਵਾਰੀ ਕਹੀਏ ਨਾ ਉਨੀ ਵਾਰੀ ਘੱਟ ਆ। ਤੁਹਾਡਾ ਐਡਾ ਦਿਮਾਗ ਨਹੀਂ ਕੰਮ ਕਰਦਾ, ਤੁਸੀਂ ਕੀ ਕੰਜਰਖਾਨਾ ਖੋਲ੍ਹਿਆ ਪਿਆ ਇਹਨੂੰ ਇੰਨੇ ਕੁ ਪਿਆਰ ਨਾਲ ਗੱਲ ਨਹੀਂ ਬਣਨੀ ਇਹਦੀ, ਇਹਨੂੰ ਹੋਰ ਥੋੜ੍ਹਾ ਪਿਆਰ ਕਰ, ਠੀਕ ਆ। ਲੋਕੀ ਵੀ ਜਿਹੜਾ ਤੁਹਾਡਾ ਪਿਆਰ ਦੇਖਣ ਕਿ ਕਿੰਨਾ ਤੂੰ ਪਿਆਰ ਕਰਦਾ ਆਪਦੀ ਜਨਾਨੀ ਨੂੰ, ਉਹ ਵੀ ਕੈਮਰੇ ਦੇ ਸਾਹਮਣੇ, ਠੀਕ ਆ। ਕਿਵੇਂ ਤੇਰੇ ਨਾਲ ਲਿਪਟੀ ਜਾਂਦੀ ਆ, ਬੰਦਾ ਮਾੜੀ ਮੋਟੀ ਸ਼ਰਮ ਹੀ ਕਰ ਲੇ। ਕਿਵੇਂ ਇਹਨਾਂ ਇਹਨਾਂ ਨੇ ਸ਼ਰਮ ਵੇਚਤੀ ਚਵਲਾਂ ਨੇ, ਕਿੰਨੇ ਬੇਸ਼ਰਮ ਹੋ ਯਾਰ ਤੁਸੀਂ। ਜਿਹੜੇ ਤੁਹਾਡੀ ਵੀਡੀਓ ਦੇਖਦੇ ਹੋਣਗੇ ਉਹ ਵੀ ਪਾਰਟਸ ਅੱਗੇ ਕਰ ਕਰਕੇ ਦੇਖਦੇ ਹੋਣਗੇ, ਉਹਨਾਂ ਨੂੰ ਵੀ ਤੁਹਾਡੀ ਵੀਡੀਓ ਦੇਖ ਕੇ ਸ਼ਰਮ ਆਉਂਦੀ ਹੋਣੀ ਕਿ ਕਰੀ ਕੀ ਜਾਂਦੀ ਆ, ਕਿਵੇਂ ਇੱਕ ਦੂਜੇ ਨਾਲ ਲਿਪਟੀ ਜਾਂਦੇ ਨੇ ਇਹ। ਮਾੜੀ ਮੋਟੀ ਸ਼ਰਮ ਤਾਂ ਕਰ ਲਓ, ਫਿਰ ਕੀ ਇਹ ਬਿਮਾਰ ਹੋਈ, ਦੁਨੀਆ 'ਚ ਸਾਰੇ ਬਿਮਾਰ ਹੁੰਦੇ ਆ, ਇਕੱਲੀ ਨਕੇਵਲੀ ਕਿਤੇ ਇਹ ਬਿਮਾਰ ਨਹੀਂ ਹੋ ਗਈ। ਪਤਾ ਨਹੀਂ ਏਡੀ ਬੇਸ਼ਰਮੀ ਫੜ ਲਈ ਇਹਨਾਂ ਨੇ, ਇੰਨੀ ਬੇਸ਼ਰਮੀ ਫੜ ਲਈ ਆ, ਉਹ ਦਿਨ ਦੂਰ ਨਹੀਂ ਜਿਹੜੇ ਤੁਸੀਂ ਇੱਕ ਇੱਕ ਆਪਣੀ ਗੱਲ ਨਾ ਦੱਸੀ ਲੋਕਾਂ ਨੂੰ ਆ ਕੇ। ਉਹ ਤੋਂ ਮਲੰਗਾ ਨੇ ਇਹੋ ਜਿਹੇ ਟਾਈਟਲ ਵੀ ਇਹੋ ਜਿਹੇ ਲਿਖਿਆ, ਪ੍ਰੀਤ ਨੂੰ ਨਾ ਹੋਵੇ ਕੁਝ। ਲੈ ਇਹਨੂੰ ਨਹੀਂ ਪਤਾ ਲੱਗਦਾ ਹੈਗਾ, ਇਹਦੀ ਅੱਖਾਂ ਨਹੀਂ ਕੰਮ ਕਰਦੀਆਂ, ਕਿਤੇ ਦਿਖਦੀ ਨਹੀਂ ਹੈਗੀ ਇਹ ਕਿਤੇ, ਇਹ ਕਰੀ ਕੀ ਜਾਂਦੇ ਕੈਮਰੇ ਦੇ ਸਾਹਮਣੇ। ਬੰਦਾ ਉਹਨਾਂ ਨੂੰ ਸਮਝਾਵੇ, ਕਵੇ ਕਿ ਤੁਸੀਂ ਚੰਗੇ ਲੱਗਦੇ ਕਿਤੇ ਕੈਮਰੇ ਦੇ ਸਾਹਮਣੇ ਇੱਦਾਂ ਜੱਫੀਆਂ ਪਾ ਕੇ ਬੈਠੇ ਹੋਏ ਹੋ। ਕਿਵੇਂ ਉਹਦੇ ਮੂੰਹ ਦੇ ਉੱਤੇ ਹੱਥ ਫੇਰੀ ਜਾਂਦਾ, ਉਹ ਵੀ ਐਂ ਉਹਦੇ ਛਾਤੀ ਨਾਲ ਲਿਪਟੀ ਜਾਂਦੀ ਹੈ। ਦਿਮਾਗ ਖਰਾਬ ਹੋਏ ਪਏ ਇਹਨਾਂ ਲੋਕਾਂ ਦੇ, ਪਤਾ ਨਹੀਂ ਇਹਨਾਂ ਲੋਕਾਂ ਨੇ ਪੈਸਾ ਪੈਸੇ ਨੇ ਦਿਮਾਗ ਖਰਾਬ ਕਰਤੇ ਲੋਕਾਂ ਦੇ ਇਹਨਾਂ ਨੇ ਬਸ। ਇਹ ਪਿਆਰ ਤੂੰ ਕੈਮਰਾ ਬੰਦ ਕਰਕੇ ਕਰ ਲੈਂਦਾ, ਕੀ ਪਤਾ ਠੀਕ ਹੀ ਰਹਿੰਦੀ। ਸਾਰਾ ਦਿਨ ਵਲੋਗਾਂ ਦੇ ਢੂਏ 'ਚ ਵੜੇ ਰਹਿੰਦੇ ਹੋ। ਅੱਜ ਪ੍ਰੀਤੀ ਨੂੰ ਟੱਟੀ ਨਹੀਂ ਆਈ, ਅੱਜ ਪ੍ਰੀਤੀ ਨੇ ਮੂੰਹ ਨਹੀਂ ਕੀਤਾ, ਅੱਜ ਪ੍ਰੀਤੀ ਨੇ ਗੂੰ ਕੀਤਾ, ਅੱਜ ਪ੍ਰੀਤੀ ਨੇ ਗੈਸ ਪਾਸ ਨਹੀਂ ਕੀਤੀ। ਇਸ ਕਰਕੇ ਤੁਹਾਡਾ ਵਲੋਗ ਟੱਟੀ ਟੱਟੀ ਹੋਇਆ ਪਿਆ। ਸੋ ਸੌਰੀ ਅਗਰ ਕਿਸੇ ਨੂੰ ਇਹ ਲਾਈਨਾਂ ਵਧੀਆ ਨਹੀਂ ਲੱਗੀਆਂ ਹੋਣ, ਪਰ ਇਹਨਾਂ ਨੇ ਯਾਰ ਸੋਸ਼ਲ ਮੀਡੀਆ ਤੇ ਕੰਜਰਖਾਨਾ ਹੀ ਬਣਾ ਰੱਖਿਆ, ਇਹਨਾਂ ਨੇ ਗੰਦ ਹੀ ਇੰਨਾ ਪਾਇਆ ਹੋਇਆ। ਇੰਨਾ ਪਿਆਰ ਤੇ ਆਪਣੇ ਮੁੰਡੇ ਨੂੰ ਨਹੀਂ ਕਰਦਾ ਜਿੰਨਾ ਇੱਥੇ ਦਿਖਾਈ ਜਾਂਦਾ ਵਾ। ਇਹਨੂੰ ਇਹਨੂੰ ਵੀ ਪਤਾ ਜੇ ਇਹਨੂੰ ਕੁਝ ਹੋ ਗਿਆ ਤਾਂ ਕਮਾਈ ਕਿੱਥੋਂ ਹੋਣੀ ਆ, ਕਮਾਈ ਤੇ ਇਹਦੇ ਸਿਰੋਂ ਆ, ਇੱਕ ਹੀ ਜਰੀਆ ਕਮਾਈ ਦਾ। ਬੂਥਾ ਚੱਕ ਕੇ ਐਵੇਂ ਬਹਿ ਬਹਿ ਜਾਣਗੇ ਆ ਕੇ, ਨਾ ਕੀ ਗੱਲ ਨਾ ਕੀ ਬਾਤ ਇਹਨਾਂ ਦੀ।
ਹੁਣ ਤਾਂ ਨਹੀਂ ਕੋਈ ਤਕਲੀਫ ਹੈਗੀ ਹੈ? ਠੰਡਾ ਹੋਇਆ ਸਿਰ ਬਹੁਤ ਫਟਦਾ। ਸਿਰ ਭਾਰਾ ਜਿਹਾ ਹੋਇਆ, ਦੱਸਦੇ ਆ ਡਾਕਟਰ ਨੂੰ ਹਨਾ। ਦੀ ਵੀ ਸ਼ੂਗਰ ਬਹੁਤ ਘੱਟ ਗਈ ਸੀ ਤੇ ਇੱਕ ਬਣ ਗਈ ਸੀ ਗੈਸ, ਉਹਦੇ ਕਰਕੇ ਜ਼ਿਆਦਾ ਦਰਦ ਹੋਈ। ਉਸ ਲੱਗੇ ਤੋਂ ਬਾਅਦ ਪਤਾ ਲੱਗੂਗਾ ਕੀ ਕਹਿੰਦੇ ਆ ਡਾਕਟਰ।
ਅਸੀਂ ਤਾਂ ਸਾਡੇ ਤਾਂ ਮੁੰਡਾ ਵੀ ਘਰੇ ਹੈ ਨਾ, ਉਹ ਵਿਚਾਰਾ ਕਿਤੇ। ਫਿਰ ਉਹਨੇ ਗੋਲੀ ਗਾਲੀਆਂ ਜਦੋਂ ਦੇਣੀ ਸੀ ਜੀਭ ਥੱਲੇ ਰੱਖਣ ਨੂੰ ਜਿੱਦਾਂ।
ਆ ਕਿਰਨ ਬਾਲਾ ਤਾਂ ਐਵੇਂ ਦੱਸੀ ਜਾਂਦੀ ਜਿਵੇਂ ਅਸੀਂ ਇਹਦਾ ਹਾਲ ਚਾਲ ਪੁੱਛਣ ਆਏ ਹੁੰਦੇ ਹਾਂ ਹੋਸਪਿਟਲ 'ਚ। ਕਿਰਨ ਬਾਲਾ ਵੱਡੀ ਰਿਪੋਰਟਰ ਬਣੀ ਫਿਰਦੀ ਹੈ। ਯਾਰ, ਕਿੰਨੇ ਵਿੰਗੇ ਸਿੱਧੇ ਮੂੰਹ ਬਣਾਉਂਦੀ ਆ। ਯਾਰ, ਤੁਹਾਨੂੰ ਇਹ ਦੇਖ ਕੇ ਕਿਤੇ ਸ਼ਰਮ ਨਹੀਂ ਆਉਂਦੀ ਹੈਗੀ? ਤੁਹਾਨੂੰ ਆਪ ਨੂੰ ਖੁਦ ਨੂੰ ਸ਼ਰਮ ਨਹੀਂ ਆਉਂਦੀ ਜੇ ਤੁਸੀਂ ਆਹ ਵੀਡੀਓ ਦੇਖਦੇ ਹੋ ਕਿ ਕਿਵੇਂ ਮੂੰਹ ਵਿੰਗੇ ਟੇਢੇ ਬਣਾਉਂਦੀ ਪਈ ਹੈ? ਕਿਰਨ ਬਾਲਾ ਦੇ ਮੂੰਹ ਤੇ ਕੂਹਣੀਆਂ ਵੱਜਣੀਆਂ ਚਾਹੀਦੀਆਂ। ਬੰਦਾ ਇਹਨੂੰ ਪੁੱਛੇ ਕਿ ਤੂੰ ਦਿਮਾਗ ਖਰਾਬ ਆ ਤੇਰਾ, ਤੂੰ ਉਹਦੇ ਉਹ ਹੋਸਪਿਟਲ 'ਚ ਉੱਥੇ ਪਈ ਹੋਈ, ਲੰਮੀ ਪਈ ਹੋਈ ਆ, ਲੇਟੀ ਹੋਈ ਆ, ਤੂੰ ਉੱਤੋਂ ਉਹਦੀ ਵੀਡੀਓ ਬਣਾਈ ਜਾਂਦੀ ਆ। ਉਹਨਾਂ ਨੂੰ ਹਟਾਉਣ ਦੀ ਬਜਾਏ ਤੂੰ ਤਾਂ ਆਪ ਹੀ ਲੱਗੀ ਪਈ ਆ। ਦੱਸ, ਕੈਮਰਾ ਫੜ ਕੇ। ਕਿਰਨ ਬਾਲਾ, ਤੂੰ ਤਾਂ ਜਮਾਂ ਹੀ ਸ਼ਰਮ ਲਾਤੀ।
ਲੱਗੀ ਸੀ ਪ੍ਰੀਤੀ ਦੇ, ਬਹੁਤ ਜ਼ਿਆਦਾ ਬਿਮਾਰ ਹੋ ਗਈ ਸੀ। ਉੱਦਾਂ ਦੇਖ ਲਾ, ਮੈਂ ਰੋਜ਼ ਹੀ ਘਰੇ ਹੁੰਦਾ ਤੇ ਕਦੀ ਕੁਛ ਨਹੀਂ ਹੋਇਆ, ਅੱਜ ਬਿਮਾਰ ਹੋ ਗਈ।
ਯਾਰ, ਆਸੇ ਪਾਸੇ ਕਿੰਨੀਆਂ ਮੱਖੀਆਂ ਹੋਈਆਂ ਪਈਆਂ ਤੁਹਾਡੇ। ਤੁਸੀਂ ਬਿਮਾਰ ਨਹੀਂ ਹੋਣਾ ਤੇ ਕੀ ਨਹੀਂ ਹੋਣਾ ਹੋਰ? ਸੱਚੀ ਮੱਖੀਆਂ ਬਹਿੰਦੀਆਂ ਹੁੰਦੀਆਂ, ਤੁਸੀਂ ਸੱਚੀ ਗੰਦ ਹੋ।
ਮੈਨੂੰ ਯਾਰ ਕੀ ਪਤਾ ਸੀ ਮੰਮੀ, ਅੱਗੇ ਨਹੀਂ ਕਦੀ ਹੋ ਗਈ, ਅੱਜ ਤਾਂ ਬਹੁਤ ਜ਼ਿਆਦਾ ਹੋ ਗਈ ਯਾਰ। ਮੈਨੂੰ ਉਨੀ ਵਾਰੀ ਕਿਹਾ, ਮੈਂ ਕਿਹਾ ਮੰਮੀ ਨੂੰ ਟੈਨਸ਼ਨ ਲਿਆ ਕਰ ਬਾਹਲੀ।
ਮੇਰਾ ਗਲਾ ਬੜਾ ਪੀੜ ਉਹ ਦਰਦ ਨਿਕਲੀ ਜਾਂਦੇ ਆ।
ਹੈ ਰੋਟੀ ਨਾ ਖਾ ਪ੍ਰੀਤ, ਫਰੂਟ ਖਾ ਲਾ। ਮੰਮੀ ਨੂੰ ਰੋਟੀ ਨਾ ਦਿਓ।
ਜਾਂ ਨਾ ਇੱਕ ਬੱਚੇ ਦੀ ਮਾਂ ਹੈ ਕਿਤੇ ਹੈ, ਇਹ ਕਿਹੜਾ ਕਿਤੇ ਨਵਾਂ ਬੱਚਾ ਜੰਮਣ ਲੱਗੀ ਹੈ? ਇਹਨੂੰ ਪਤਾ ਨਹੀਂ ਕਿਵੇਂ ਰਹੀਦਾ ਹੁੰਦਾ। ਆਹ ਸਭ ਤੁਹਾਡੇ ਕੈਮਰੇ ਦੇ ਸਾਹਮਣੇ ਨਾਟਕ ਆ। ਸਾਰੀ ਦੁਨੀਆ ਦੀਆਂ ਔਰਤਾਂ ਬੱਚੇ ਜੰਮਦੀਆਂ ਨੇ, ਇਹ ਕਿਤੇ ਜ਼ਿਆਦਾ ਖਰੀਬੀ ਜੰਮਣ ਲੱਗੀ ਕਿਤੇ? ਪਖੰਡ ਫੜਿਆ ਇਹਨਾਂ ਨੇ ਜ਼ਿਆਦਾ ਹੀ ਕੁਛ। ਇਹਨੂੰ ਪਤਾ ਨਹੀਂ ਇਹਨਾਂ ਦੇ ਤੀਜੇ ਕੁ ਦਿਨ ਇਹਨੂੰ ਕੀ ਪ੍ਰੋਬਲਮ ਹੋ ਜਾਂਦੀ ਆ, ਕਦੇ ਕੁਛ ਹੋ ਜਾਂਦਾ ਇਹਨਾਂ ਦਾ, ਕਦੇ ਕੁਛ ਹੋ ਜਾਂਦਾ ਇਹਨਾਂ ਦੇ। ਬਸ ਇਹਨਾਂ ਨੂੰ ਪਤਾ ਲੱਗ ਗਿਆ ਕਿ ਵਿਊਜ਼ ਕਿੱਦਾਂ ਲੈ ਕੇ ਆਉਣਾ, ਆਪਾਂ ਲੈ ਕੇ ਆਉਣੇ ਹੀ ਆਉਣੇ ਵਿਊਜ਼, ਜਿੱਦਾਂ ਮਰਜ਼ੀ ਪਾਈਏ ਆਪਾਂ। ਬਸ ਦਿਮਾਗ ਖਰਾਬ ਹੋਏ ਪਏ ਲੋਕਾਂ ਦੇ ਵਿਊਜ਼ ਪਿੱਛੇ। ਵਾਹ, ਤੁਹਾਡੀ ਸੋਚ ਨੂੰ ਤਾਂ ਸੌ ਤੋਪਾਂ ਦੀ ਸ਼ਰਧਾਂਜਲੀ ਦੇਣੀ ਚਾਹੀਦੀ ਆ। ਨਾਲੇ ਕਾਰਟੂਨ ਕੀ ਹੁੰਦਾ ਵਾ? ਕਾਰਟੂਨ ਹੁੰਦਾ ਵਾ ਕਾਰਟੂਨ। ਕਦੇ ਸੈਚਰਡੇ ਸੈਚਰਡੇ, ਕਦੇ ਸੈਚਰਡੇ, ਕਦੇ ਕਾਰਟੂਨ। ਬੋਲਣਾ ਤਾਂ ਪਹਿਲਾਂ ਸਿੱਖ ਲਓ। ਲੱਗਦਾ ਕਿ ਕਿਵੇਂ ਆਪਾਂ ਕੈਮਰੇ ਦੇ ਸਾਹਮਣੇ ਬੋਲਣਾ ਢੰਗ ਨਾਲ, ਕਿਵੇਂ ਢੰਗ ਨਾਲ ਬਹਿਣਾ ਵਾ, ਕਿਵੇਂ ਸੈੱਟ ਹੋ ਕੇ ਬਹਿਣਾ ਵਾ, ਕਿਵੇਂ ਤੁਸੀਂ ਜੱਫੀਆਂ ਜੱਫੀਆਂ ਪਾਈ ਜਾਂਦੇ ਹੋ। ਹੂੰ ਹੱਦ ਯਾਰ।
ਹੈਲੋ ਮੰਮਾ ਅੱਜ ਸਵੇਰ ਦੇ ਲੱਗੇ ਹੋਏ ਆ।
ਨਾ ਆ ਜਾ ਹੁਣ, ਸੁਣ ਲਾ ਗੱਲ ਉਹਦੀ। ਅੱਗੇ ਤਾਂ ਪਹਿਲੇ ਬੜਾ ਗੋਦੀ 'ਚ ਪਾ ਕੇ ਬੈਠਾ ਸੀ ਉਹਨੂੰ, ਲੋਰੀਆਂ ਦੇਣ ਲੱਗਾ ਹੋਇਆ ਸੀਗਾ।
ਤੇ ਕੋਈ ਪ੍ਰੋਬਲਮ ਕਰਕੇ ਅੱਜ ਨਹੀਂ ਜਾਇਆ ਗਿਆ ਤੇ ਹੁਣ ਕੱਲ ਨੂੰ ਇਹ ਜਾਣਗੇ ਤੇ ਜਦੋਂ ਮਾ- ਮਾਮਾ ਜੀ ਨੇ ਜਾਣਾ।
ਨਹੀਂ, ਬੀਬੀ ਹੋਣੀ ਆਉਣਾ ਆ ਤੇ ਦੇਖੋ ਇਹਦੀ ਸਲਾਹ ਬੀਬੀ ਨੇ।
ਕਿਰਨ ਬਾਲਾ, ਮਾੜੀ ਮੋਟੀ ਸ਼ਰਮ ਹੀ ਕਰ ਲਾ। ਤੇਰੀ ਚੁੰਨੀ ਕਿੱਥੇ ਆ? ਚੁੰਨੀ ਚੁੰਨੀ ਤਾਂ ਲੈ ਲਾ। ਤੈਨੂੰ ਹਜ਼ਾਰਾਂ ਲੱਖਾਂ ਲੋਕਾਂ ਨੇ ਤੈਨੂੰ ਦੇਖਣਾ ਤੇ ਤੇਰੀ ਚੁੰਨੀ ਕਿੱਥੇ ਆ? ਚੁੰਨੀ ਲੈ ਲੈ। ਜੇ ਮਾਂ ਹੀ ਇਹੋ ਜਿਹੀ ਇਹੋ ਜਿਹੀ ਤਾਂ ਬੱਚਿਆਂ ਨੇ ਸ਼ਰਮ ਕਿੱਥੋਂ ਕਰਨੀ ਆ, ਦੱਸੋ? ਤੁਸੀਂ ਤਾਂ ਬੇਸ਼ਰਮ ਹੋਏ ਪਏ ਹੋ, ਤੁਹਾਨੂੰ ਤਾਂ ਇੰਨੀ ਸ਼ਰਮ ਨਹੀਂ ਆਉਂਦੀ ਕਿ ਆਪਾਂ ਕੈਮਰੇ ਦੇ ਸਾਹਮਣੇ ਕਿੱਦਾਂ ਆਉਣਾ ਵਾ, ਚੁੰਨੀ ਲੈ ਕੇ ਆਉਣੀ ਆ, ਆਪਣਾ ਗਲਾ ਸੈੱਟ ਕਰਨਾ। ਤੁਹਾਨੂੰ ਜਮਾਂ ਵੀ ਉਹ ਵੀ ਉੱਤੋਂ ਉਹਦੀ ਅੱਗੋਂ ਦੀ ਕੈਮਰਾ ਕੱਢ ਕੇ ਲਿਆਈ ਆ। ਮਾੜੀ ਮੋਟੀ ਆਪਣੀ ਇੱਜ਼ਤ ਦਾ ਖਿਆਲ ਰੱਖ ਲਓ, ਤੇ ਤਾਂ ਜਮਾਂ ਹੀ ਇੱਜ਼ਤ ਆਪਣੀ ਵੇਚਣ ਤੇ ਤੁਰੀਆਂ ਫਿਰਦੀਆਂ। ਚਲੋ ਤੁਸੀਂ ਕਰਨਾ ਠੀਕ ਆ, ਦਿਖਾਏ ਜੋ ਲੋਕਾਂ ਨੂੰ, ਬੇਸ਼ਰਮ ਬਣੀ ਜੋ ਤੁਸੀਂ ਲੋਕਾਂ ਦੇ ਸਾਹਮਣੇ। ਉਹ ਤਾਂ ਤੁਸੀਂ ਕੁਛ ਨਹੀਂ ਕਰ ਸਕਦੇ, ਇਹੀ ਕਰ ਸਕਦੇ ਹੋ, ਲੋਕਾਂ ਨੂੰ ਦਿਖਾ ਸਕਦੇ ਹੋ। ਕੋਈ ਚੱਜ ਦੀ ਵੀਡੀਓ ਨਹੀਂ ਪਾ ਸਕਦੇ ਤੁਸੀਂ। ਸਾਰੀ ਵੀਡੀਓ ਵਿੱਚ ਤੁਸੀਂ ਹੁੰਦੇ ਹੋ। ਤੁਹਾਡਾ ਬੱਚਾ ਪਿੱਛੋਂ ਰੋਂਦਾ ਰਹਿੰਦਾ, ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੁੰਦੀ, ਤੁਹਾਨੂੰ ਕੋਈ ਕੁਛ ਨਹੀਂ ਹੁੰਦਾ। ਬਸ ਲੋਕਾਂ ਨੂੰ ਤਾਂ ਚਾਅ ਹੁੰਦਾ ਕਿ ਅਸੀਂ ਆਪਣੇ ਬੱਚੇ ਨੂੰ ਲੈ ਕੇ ਆਈਏ, ਆਪਣੀ ਵੀਡੀਓ ਦੇ ਵਿੱਚ ਦਿਖਾਈਏ ਲੋਕਾਂ ਨੂੰ, ਹੈ ਨਾ? ਤਾਂ ਤੁਸੀਂ ਤੂੰ ਤਾਂ ਬੇਵਕੂਫ, ਤੂੰ ਤਾਂ ਆਪਣੀ ਜਨਾਨੀ ਨੂੰ ਜੱਫੀਆਂ ਪਾਈ ਜਾਂਦਾ, ਜਨਾਨੀ ਦੇ ਮੂੰਹ ਦੇ ਉੱਤੇ ਹੱਥ ਫੇਰੀ ਜਾਂਦਾ, ਕਿ ਚੰਗਾ ਲੱਗਦਾ ਕਿਤੇ ਤੈਨੂੰ ਦੱਸ? ਇਹ ਹੁੰਦੀ ਆ ਅਨਪੜ੍ਹਤਾ, ਇਹਨੂੰ ਕਹਿੰਦੇ ਅਨਪੜ੍ਹਤਾ।